ਹੈਲੋ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਪਾਉਣ ਲੱਗੇ ਹਾਂ kmeej diyan plates, ਜਿਨ੍ਹਾਂ ਦੀ ਬ੍ਰੈਸਟ ਦੀ ਫਿਟਿੰਗ ਹੈਗੀ ਆ ਇੱਕੀ ਇੰਚ ਤੇ ਕਮਰ ਦੀ ਫਿਟਿੰਗ ਹੈਗੀ ਆ ਸਾਢੇ ਅਠਾਰਾਂ ਤੇ ਹਿੱਪ ਹੈਗੀ ਆ ਉਹਨਾਂ ਦੀ ਬਾਈ। ਆਪਾਂ ਜਿਹੜੀ ਇਹਨਾਂ ਦੀ ਪਲੇਟ ਪਾਉਣੀ ਆ, ਉਹ ਸਾਢੇ ਬਾਰਾਂ ਇੰਚ ਤੇ ਪਾਉਣੀ ਆ। ਸਾਢੇ ਤਿੰਨ ਇੰਚ ਦਾ ਸਪੇਸ ਰੱਖਣਾ, ਮਤਲਬ ਕਿ ਸੱਤ ਇੰਚ ਦਾ। ਜਿਹੜੀ ਪਲੇਟ ਦੀ ਲੰਬਾਈ ਹੈਗੀ ਹੈ, ਉਹ ਆਪਾਂ ਰੱਖਣੀ ਹੈ ਜੀ ਸੱਤ ਇੰਚ। ਅਗਰ ਕੋਈ ਜ਼ਿਆਦਾ ਹੈਲਥੀ ਹੈ ਤਾਂ ਆਪਾਂ ਇਸ ਨੂੰ ਛੇ ਜਾਂ ਸਾਢੇ ਛੇ ਵੀ ਕਰ ਸਕਦੇ ਹਾਂ। ਫਿਰ ਇਹਦਾ ਆਪਾਂ ਹਾਫ ਕਰ ਲੈਣਾ ਪਲੇਟ ਦਾ, ਸਾਢੇ ਤਿੰਨ ਇੰਚ। ਫਿਰ ਇਹਦੇ ਵਿੱਚੋਂ ਅੱਧਾ ਇੰਚ ਦਾ ਆਪਾਂ ਨਿਸ਼ਾਨ ਲਾ ਕੇ ਇਹਨੂੰ ਇਸ ਤਰ੍ਹਾਂ ਮਿਲਾ ਲੈਣਾ। ਇਹਨੂੰ ਇਸ ਤਰ੍ਹਾਂ ਮਿਲਾਉਣ ਤੋਂ ਬਾਅਦ ਆਪਾਂ ਜਿਹੜੀ ਆਹ ਵਾਲੀ ਪਲੇਟ ਪਾਉਣੀ ਹੁੰਦੀ ਹੈ, ਆ ਜਿਹੜਾ ਦਾ ਕਾਰਨਰ ਬਣਦਾ, ਇਹਦੇ ਬਿਲਕੁਲ ਉਹ ਵਿੱਚ ਦੀ ਲੰਘਣੀ ਚਾਹੀਦੀ ਆ। ਇਹਨਾਂ ਦਾ ਆਪਾਂ ਜਿਹੜਾ ਸਪੇਸ ਰੱਖਿਆ ਇੱਥੋਂ ਪਲੇਟ ਦਾ ਦੋ ਇੰਚ ਰੱਖਿਆ ਤੇ ਇਸ ਸਾਈਡ ਤੋਂ ਆਪਾਂ ਇਹਨਾਂ ਦੀ ਜਿਹੜੀ ਪਾਈ ਹੈ, ਮੋਢੇ ਤੋਂ ਲੈ ਕੇ ਪੰਦਰਾਂ ਇੰਚ ਤੱਕ ਪਾਈ ਹੈ ਪਲੇਟ ਸਾਈਡ ਵਾਲੀ। ਇਹਦਾ ਵੀ ਸਪੇਸ ਆਪਾਂ ਦੋ ਇੰਚ ਹੀ ਰੱਖਣਾ ਹੈ। ਇੱਥੋਂ ਫਿਟਿੰਗ ਇਹਨਾਂ ਦੀ ਹੈਗੀ ਹੈ ਜੀ ਸਾਢੇ ਅਠਾਰਾਂ। ਇਹ ਕਮਰ ਦੀ ਇਹਨਾਂ ਦੀ ਫਿਟਿੰਗ ਹੈਗੀ ਹੈ ਜੀ ਸਾਢੇ ਅਠਾਰਾਂ, ਇਹ ਮਤਲਬ ਸਾਢੇ ਅਠਾਰਾਂ ਇੱਥੋਂ ਤੱਕ, ਤੇ ਆਪਾਂ ਇੱਕ ਇੰਚ ਐਕਸਟਰਾ ਲੈਣਾ ਕਿਉਂਕਿ ਉਹ ਪਲੇਟ ਦੇ ਵਿੱਚ ਆਊਗਾ। ਫਿਰ ਇਸ ਤਰ੍ਹਾਂ ਇਹਨੂੰ ਮਿਲਾ ਦੇਣਾ। ਦੋਨੋਂ ਸਾਈਡ ਪਲੇਟਸ ਇੱਦਾਂ ਹੀ ਪੈਣਗੀਆਂ। ਇਹਨਾਂ ਦੀ ਜਿਹੜੀ ਫਿਟਿੰਗ ਹੈਗੀ ਸੀ ਇੱਕੀ, ਕਮਰ ਦੀ ਹੈਗੀ ਆ ਸਾਢੇ ਅਠਾਰਾਂ ਤੇ ਹਿੱਪ ਇਹਨਾਂ ਦੀ ਹੈਗੀ ਆ ਬਾਈ ਇੰਚ। ਇਸ ਤਰ੍ਹਾਂ ਹੀ ਪਲੇਟ ਪੈਂਦੀਆਂ ਨੇ। ਇੱਕ ਭੈਣ ਨੇ ਕਮੈਂਟ ਕੀਤਾ ਸੀ ਕਿ ਪਲੇਟ ਬੋਲ ਕੇ ਦੱਸੋ ਕਿਵੇਂ ਪਾਉਂਦੇ ਹੋ। ਇਹ ਮੇਰਾ ਤਰੀਕਾ ਹੈ ਜੀ, ਬਾਕੀ ਸਾਰਿਆਂ ਦਾ ਅਲੱਗ-ਅਲੱਗ ਆਪਣਾ ਤਰੀਕਾ ਹੁੰਦਾ। Bye bye.